ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਇੱਕ ਸੱਚੀ ਘਟਨਾ ਜਿਹੜੀ ਵਾਪਰਦੀ ਆ ਜੀ ਯੂਪੀ ਦੇ ਗੋਰਖਪੁਰ ਦੇ ਵਿੱਚ। ਬਹੁਤ ਤੁਹਾਨੂੰ ਸ਼ਰਮਸਾਰ ਕਰ ਦੂਗੀ ਇਹ ਜਿਹੜੀ ਘਟਨਾ ਵਾਪਰੀ ਸੀ ਉੱਥੇ ਦੋ ਹਜ਼ਾਰ ਅਠਾਰਾਂ ਦੇ ਵਿੱਚ। ਗੱਲ ਸ਼ੁਰੂ ਕਰਾਂਗੇ ਦੋ ਹਜ਼ਾਰ ਪੰਦਰਾਂ ਤੋਂ ਕਿ ਇਸੇ ਇਲਾਕੇ ਦੇ ਦੋ ਬਹੁਤ ਗਰੀਬ ਲੜਕਾ ਲੜਕੀ, ਇਹਨਾਂ ਦਾ ਵਿਆਹ ਹੁੰਦਾ ਦੋ ਹਜ਼ਾਰ ਪੰਦਰਾਂ 'ਚ, ਜਿਵੇਂ ਮੈਂ ਦੱਸਿਆ। ਵਿਆਹ ਤੋਂ ਬਾਅਦ ਹੁਣ ਹਰ ਬੰਦੇ ਨੂੰ ਇਹ ਫਿਕਰ ਹੁੰਦਾ ਕਿ ਉਹ ਘਰ ਦਾ ਜਿਹੜਾ ਗੁਜ਼ਾਰਾ ਉਹ ਚਲਾਵੇ। ਇਹਦਾ ਜਿਹੜਾ ਜਿਹੜਾ ਲੜਕਾ ਸੀਗਾ ਉਹ ਪਹਿਲਾਂ ਇੱਥੇ ਪਿੰਡ ਦੇ ਵਿੱਚ ਰਹਿ ਕੇ ਹੀ ਯੂਪੀ ਦੇ ਕੰਮਕਾਰ ਕਰਨ ਦੀ ਕੋਸ਼ਿਸ਼ ਕਰਦਾ, ਪਰ ਉਹ ਬਹੁਤ ਇੱਕ ਪਛੜੇ ਹੋਏ ਇਲਾਕੇ ਨੂੰ ਬਿਲੋਂਗ ਕਰਦਾ ਸੀਗਾ। ਇੰਨੀ ਕੋਈ ਆਮਦਨ ਨਹੀਂ ਸੀ ਹੋ ਪਾਉਂਦੀ। ਜੇ ਇਹਦੀ ਜਿਹੜੀ ਘਰ ਵਾਲੀ ਸੀ ਉਹਦੀ ਕੋਈ ਉਮਰ ਵੀ ਬਹੁਤੀ ਨਹੀਂ ਸੀ। ਜਿੱਦਾਂ ਤੁਹਾਨੂੰ ਪਤਾ ਉਹ ਇਲਾਕਿਆਂ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰ ਦਿੱਤਾ ਜਾਂਦਾ ਵਾ। ਉਹ ਵੀ ਮਾੜਾ ਮੋਟਾ ਕੰਮ ਕਰਦੀ ਸੀ, ਪਰ ਫੇਰ ਵੀ ਇਹਨਾਂ ਦੇ ਘਰ ਦੇ ਘਰ ਦਾ ਜਿਹੜਾ ਗੁਜ਼ਾਰਾ ਵਾ ਉਹ ਬੜਾ ਮੁਸ਼ਕਲ ਦੇ ਨਾਲ ਚੱਲਦਾ ਸੀ। ਫੇਰ ਲੜਕਾ ਇਹ ਸਾਰਾ ਕੁਝ ਦੇਖਦੇ ਹੋਏ ਫੈਸਲਾ ਕਰਦਾ ਕਿ ਉਹ ਕਿਤੇ ਬਾਹਰ ਜਾ ਕੇ, ਸ਼ਹਿਰ ਤੋਂ ਬਾਹਰ ਜਾ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਜਿੱਥੇ ਉਹਨੂੰ ਚਾਰ ਪੈਸੇ ਵੱਧ ਮਿਲ ਸਕਣ। ਉਹ ਮੁੰਬਈ ਚਲਿਆ ਜਾਂਦਾ, ਇੱਕ ਫੈਕਟਰੀ ਦੇ ਵਿੱਚ ਜਾ ਕੇ ਉਹ ਕੰਮ ਕਰਨ ਲੱਗ ਜਾਂਦਾ ਵਾ। ਚਲੋ ਇੱਥੇ ਉਹ ਮੁੰਬਈ 'ਚ ਫੈਕਟਰੀ 'ਚ ਜਾ ਕੇ ਕੰਮ ਕਰ ਰਿਹਾ ਸੀ, ਇੱਥੇ ਜਿਹੜੀ ਉਹਦੀ ਘਰਵਾਲੀ ਸੀ ਉਹ ਲੋਕਾਂ ਦੇ ਘਰ ਦੇ ਵਿੱਚ ਜਾ ਕੇ ਨਿੱਕੇ ਮੋਟੇ ਜਿਹੜੇ ਕੰਮ ਕਰ ਲੈਂਦੀ ਸੀ, ਆਪਣਾ ਮਾੜਾ ਮੋਟਾ ਜਿਹੜਾ ਗੁਜ਼ਾਰਾ ਕਰਨ ਜੋਗੇ ਪੈਸੇ ਉਹ ਕਮਾ ਲੈਂਦੀ ਸੀ। ਹੁਣ ਦਿਨ ਤਿਉਹਾਰ ਤੇ ਜਿਹੜਾ ਇਹਦਾ ਘਰ ਵਾਲਾ ਉਹ ਇੱਥੇ ਆਉਂਦਾ ਸੀ ਪਿੰਡ ਦੇ ਵਿੱਚ, ਉਹ ਮੁੰਬਈ ਦੇ ਵਿੱਚ ਹੀ ਇੱਕ ਕਮਰਾ ਲੈ ਕੇ ਰਹਿਣ ਲੱਗ ਗਿਆ ਸੀਗਾ। ਤਿੰਨ ਸਾਲ ਬੀਤ ਜਾਂਦੇ ਨੇ, ਤਿੰਨ ਸਾਲ ਉਹ ਉੱਥੇ ਕੰਮ ਕਰਦਾ। ਦੋ ਹਜ਼ਾਰ ਅਠਾਰਾਂ ਜਦੋਂ ਆਉਂਦਾ ਵਾ ਤਾਂ ਉਹਨੂੰ ਆਪਣੇ ਆਪਣੀ ਬਾਡੀ ਦੇ ਵਿੱਚ ਕੁਝ ਠੀਕ ਨਹੀਂ ਲੱਗਦਾ। ਉਹਨੂੰ ਮਤਲਬ ਕੋਈ ਬਿਮਾਰੀ ਜਿੱਦਾਂ ਕੋਈ ਲੱਛਣ ਮਹਿਸੂਸ ਹੁੰਦੇ ਨੇ ਕਿ ਉਹਦਾ ਜਿਹੜਾ ਉਹਦੀ ਜਿਹੜਾ ਸਰੀਰ ਆ ਉਹਦਾ ਸਾਥ ਨਹੀਂ ਦੇ ਰਿਹਾ ਪੂਰੀ ਤਰ੍ਹਾਂ ਦੇ ਨਾਲ, ਉਹ ਫਿੱਟ ਨਹੀਂ ਆ। ਉੱਥੇ ਇਲਾਜ ਕਰਾਉਣ ਦੀ ਕੋਸ਼ਿਸ਼ ਕਰਦਾ ਵਾ ਤਾਂ ਨਹੀਂ ਉੱਥੋਂ ਫਰਕ ਪੈਂਦਾ। ਇਹ ਵਾਪਸ ਪਿੰਡ ਆ ਇਹ ਪਿੰਡ ਆ ਜਾਂਦਾ ਵਾ, ਕਿਉਂਕਿ ਹੁਣ ਇਹਦੇ ਕੋਲੋਂ ਕੰਮ ਨਹੀਂ ਸੀ ਹੋ ਰਿਹਾ, ਕੰਮ ਕਰਨ ਦੀ ਜਿਹੜੀ ਹਿੰਮਤ ਆ ਇਹਦੇ ਵਿੱਚ ਨਹੀਂ ਸੀ ਰਹੀ। ਪਿੰਡ ਵਾਪਸ ਆ ਜਾਂਦਾ ਗੋਰਖਪੁਰ, ਤਾਂ ਉੱਥੇ ਜਿਹੜੇ ਇਹਦੇ ਪਿੰਡ ਦੇ ਲੋਕਲ ਡਾਕਟਰ ਸੀਗੇ ਉਹਨਾਂ ਤੋਂ ਇਲਾਜ ਕਰਵਾਉਣ ਦੀ ਇਹ ਕੋਸ਼ਿਸ਼ ਕਰਦਾ ਵਾ, ਪਰ ਜਿਹੜਾ ਹੁਣ ਪੈਸਾ ਵਾ ਉਹ ਕਾਫੀ ਲੱਗ ਚੁੱਕਿਆ ਸੀਗਾ ਅਤੇ ਇਹਨਾਂ ਕੋਲ ਹੁਣ ਇੰਨਾ ਪੈਸਾ ਨਹੀਂ ਸੀ ਕਿ ਸ਼ਹਿਰ 'ਚ ਜਾ ਕੇ ਕਿਸੇ ਵੱਡੇ ਡਾਕਟਰ ਦੇ ਕੋਲ ਆਪਣਾ ਇਲਾਜ ਕਰਵਾ ਸਕਣ, ਆਪਣੇ ਚੈ ਆਪਣਾ ਜਿਹੜਾ ਚੈੱਕਅਪ ਆ ਉਹ ਕਰਵਾ ਸਕਣ। ਇਹ ਇਹ ਜਿਹੜਾ ਇਹ ਮੁੰਡਾ ਸੀਗਾ ਕਾਫੀ ਦੇਰ ਜੱਦੋ ਜਹਿਦ ਕਰਦਾ ਵਾ ਜੀ ਅਤੇ ਆਖਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੀ ਇਹਦਾ ਦੇਹਾਂਤ ਹੋ ਜਾਂਦਾ ਬਿਮਾਰੀ ਦੇ ਨਾਲ। ਜਿੱਦਾਂ ਮੈਂ ਦੱਸਿਆ ਪਛੜਿਆ ਹੋਇਆ ਇਲਾਕਾ, ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨੂੰ ਕੀ ਬਿਮਾਰੀ ਸੀ, ਕਿੱਦਾਂ ਉਹਦੀ ਡੈਥ ਹੋਈ ਆ, ਕਿਸੇ ਨੂੰ ਕੋਈ ਮਤਲਬ ਨਹੀਂ ਸੀ। ਅਤੇ ਇੱਕ ਉਹ ਗਰੀਬ ਪਰਿਵਾਰ ਸੀ, ਇਸ ਕਰਕੇ ਵੀ ਕਿਸੇ ਨੇ ਬਹੁਤਾ ਧਿਆਨ ਨਹੀਂ ਦਿੱਤਾ। ਹਾਂ, ਜਿਹੜੀ ਉਹ ਇਹਦੀ ਘਰਵਾਲੀ ਸੀ, ਛੋਟੀ ਉਮਰ ਦੀ ਸੀ, ਉਹ ਇਕੱਲੀ ਜ਼ਰੂਰ ਰਹਿ ਗਈ ਸੀ ਇਹੋ ਜਿਹੇ ਪਛੜੇ ਹੋਏ ਇਲਾਕੇ ਦੇ ਵਿੱਚ, ਅਤੇ ਉਹਨੂੰ ਬਹੁਤ ਕੁਝ ਹੁਣ ਬਰਦਾਸ਼ਤ ਕਰਨਾ ਪੈ ਰਿਹਾ ਸੀ, ਸੁਣਨਾ ਪੈ ਰਿਹਾ ਸੀ। ਪਿੰਡ ਵਾਲੇ ਕਹਿ ਰਹੇ ਸੀ ਕਿ ਕੁਲੈਹਣੀਆਂ ਆਪਣਾ ਘਰ ਵਾਲਾ ਖਾ ਗਈ।
ਨਾ ਤਾਂ ਉਹਨੂੰ ਸਹੁਰਾ ਪਰਿਵਾਰ ਰੱਖਣ ਦੇ ਲਈ ਤਿਆਰ ਸੀ, ਜਦੋਂ ਪੇਕੇ ਪਰਿਵਾਰ ਦੇ ਵਿੱਚ ਜਾਂਦੀ ਆ ਤਾਂ ਉਹ ਵੀ ਜਵਾਬ ਦੇ ਦਿੰਦੇ ਨੇ ਕਿ ਸਾਡੇ ਕੋਲ ਹਿੰਮਤ ਨਹੀਂ ਆ ਤੈਨੂੰ ਹੁਣ ਪਾਲਣ ਦੀ, ਤੂੰ ਆਪਣਾ ਜਿੱਦਾਂ ਵੀ ਰਹਿਣਾ ਤੂੰ ਦੇਖ। ਤਾਂ ਉਸੇ ਪਿੰਡ ਦੇ ਵਿੱਚ ਆ ਕੇ ਉਹ ਗੋਰਖਪੁਰ ਦੇ ਇੱਕ ਪਿੰਡ ਦੇ ਵਿੱਚ ਹੀ ਇੱਕ ਛੋਟਾ ਜਿਹਾ ਕਮਰਾ ਲੈ ਕੇ ਰਹਿਣ ਲੱਗ ਜਾਂਦੀ ਆ। ਹੁਣ ਉਹਦਾ ਵੀ ਕੰਮਕਾਰ ਆ ਜਿਹੜਾ ਸਾਰਾ ਛੁੱਟ ਚੁੱਕਿਆ ਸੀਗਾ, ਪਤੀ ਦੀ ਬਿਮਾਰੀ ਕਰਕੇ, ਪਤੀ ਦੀ ਮੌਤ ਕਰਕੇ ਜਿਹੜੇ ਉਹ ਘਰਾਂ ਦੇ ਵਿੱਚ ਨਿੱਕਾ ਮੋਟਾ ਕੰਮ ਕਰਨ ਜਾਂਦੀ ਸੀ, ਹੁਣ ਉਹਨਾਂ ਤੋਂ ਵੀ ਜਵਾਬ ਮਿਲ ਮਿਲ ਚੁੱਕਿਆ ਸੀ। ਹੁਣ ਨਵੇਂ ਸਿਰੇ ਤੋਂ ਇਹਨੇ ਇਹਨੇ ਕੋਈ ਕੰਮ ਲੱਭਣਾ ਸੀ, ਉਹ ਕੋਸ਼ਿਸ਼ ਉਹ ਕਰ ਰਹੀ ਸੀ, ਪਰ ਫੇਰ ਵੀ ਕਿਤੇ ਨਾ ਉਹਨੂੰ ਕੋਈ ਵੀ ਕੰਮ ਦੇਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹਨੂੰ ਕੁਲੈਹਣੀ ਕਿਹਾ ਜਾਂਦਾ ਸੀ। ਸਾਰੇ ਪਿੰਡ ਦੇ ਵਿੱਚ ਉਹਨੂੰ ਬਦਨਾਮ ਕਰ ਦਿੱਤਾ ਗਿਆ ਸੀ। ਫਿਰ ਇਹ ਸੋਚਦੀ ਆ ਵੀ ਮੇਰੇ ਕੋਲ ਨਾ ਤਾਂ ਰਾਸ਼ਨ ਕਾਰਡ ਹੈ, ਨਾ ਕੁਝ ਹੋਰ ਹੈ, ਅਤੇ ਇਹ ਜੇ ਮੇਰੇ ਕੋਲ ਹੋਵੇ ਰਾਸ਼ਨ ਕਾਰਡ ਜੇ ਹੋਵੇ ਤਾਂ ਵਿਧਵਾ ਪੈਨਸ਼ਨ ਲੱਗ ਜਾਂਦੀ ਆ ਉੱਥੇ, ਅਤੇ ਹੋਰ ਵੀ ਜਿਹੜੀਆਂ ਸਰਕਾਰੀ ਸਹੂਲਤਾਂ ਨੇ, ਜਿੱਦਾਂ ਆਟਾ ਦਾਲ ਦੀਆਂ, ਹੋਰ ਕਾਫੀ ਸਹੂਲਤਾਂ ਜਿਹੜੀਆਂ ਉਹ ਮਿਲ ਜਾਂਦੀਆਂ, ਵੀ ਚਲੋ ਮੈਂ ਘੱਟੋ ਘੱਟ ਇੰਨਾ ਕੁ ਗੁਜ਼ਾਰਾ ਕਰਨ ਜੋਗੀ ਤਾਂ ਹੋਊਂਗੀ ਜੇ ਮੇਰਾ ਜਿਹੜਾ ਰਾਸ਼ਨ ਕਾਰਡ ਆ ਉਹ ਬਣ ਜਾਊਗਾ। ਤਾਂ ਉਹਦੇ ਲਈ ਉਹ ਸਾਰੀਆਂ ਫੋਰਮੈਲਟੀਆਂ ਕਰਨ ਦੀ ਕੋਸ਼ਿਸ਼ ਕਰਦੀ ਆ, ਤਾਂ ਕਾਗਜ਼ ਪੱਤਰ ਤਿਆਰ ਕਰਦੀ ਆ। ਕਾਗਜ਼ 'ਤੇ ਹੁਣ ਜਿਹੜਾ ਪਿੰਡ ਦਾ ਸਰਪੰਚ ਆ ਉਹਦੇ ਸਾਈਨ ਹੋਣੇ ਸੀ ਰਾਸ਼ਨ ਕਾਰਡ ਲਈ, ਜਿਹੜਾ ਉਹਨੇ ਅਪਲਾਈ ਕਰਨਾ ਸੀ। ਉਹ ਪਿੰਡ ਦੇ ਸਰਪੰਚ ਦੇ ਕੋਲ ਜਾਂਦੀ ਆ ਕਿ ਇਹ ਕਾਗਜ਼ ਦੇ ਉੱਤੇ ਸਾਈਨ ਕਰ ਦਿਓ, ਮੈਂ ਰਾਸ਼ਨ ਕਾਰਡ ਬਣਵਾਉਣਾ ਵਾ। ਤਾਂ ਸਰਪੰਚ ਨੂੰ ਪਤਾ ਸੀ ਕਿ ਇਹ ਇਕੱਲੀ ਰਹਿੰਦੀ ਆ, ਘਰ ਵਾਲਾ ਇਹਦਾ ਮਰਿਆ ਹੋਇਆ, ਉਹਦੀ ਨੀਤ ਡੋਲ ਜਾਂਦੀ ਆ। ਇਹਨੂੰ ਕਹਿੰਦਾ ਵਾ ਕਿ ਤੈਨੂੰ ਕੋਈ ਰਿਸ਼ਵਤ ਦੇਣੀ ਪੈਣੀ ਆ ਜੇ ਤੂੰ ਸਾਈਨ ਕਰਾਉਣਾ ਚਾਹੁੰਦੀ ਆ, ਮੈਂ ਇੱਦਾਂ ਸਾਈਨ ਨਹੀਂ ਕਰੂੰਗਾ। ਉਹ ਹੱਥ ਜੋੜਦੀ ਆ ਕਿ ਮੇਰੇ ਕੋਲੇ ਦੇਣ ਨੂੰ ਕੋਈ ਵੀ ਪੈਸਾ ਨਹੀਂ ਹੈਗਾ, ਮੈਂ ਤੁਹਾਨੂੰ ਕੋਈ ਪੈਸਾ, ਕੋਈ ਰਿਸ਼ਵਤ ਨਹੀਂ ਦੇ ਸਕਦੀ। ਸਰਪੰਚ ਕਹਿੰਦਾ ਕੋਈ ਗੱਲ ਨਹੀਂ, ਤੂੰ ਪੈਸੇ ਦੀ ਰਿਸ਼ਵਤ ਨਾ ਦੇ, ਤੂੰ ਇੱਕ ਰਾਤ ਮੇਰੇ ਨਾਲ ਬਤੀਤ ਕਰ ਲਾ, ਵੀ ਮੈਂ ਤੇਰੇ ਸਾਈਨ ਆ ਜਿਹੜੇ ਨਾਲ ਹੀ ਕਰ ਦੂੰਗਾ। ਇਹ ਗੱਲ ਉਸ ਲੜਕੀ ਨੂੰ ਬੜੀ ਅਜੀਬ ਲੱਗਦੀ ਆ। ਉਸ ਦਿਨ ਉਹ ਚੁੱਪ ਕਰਕੇ ਉੱਥੋਂ ਆ ਜਾਂਦੀ ਆ ਰੋਂਦੀ ਹੋਈ, ਤੇ ਉਹਨੂੰ ਲੱਗਦਾ ਵਾ ਵੀ ਸ਼ਾਇਦ ਉਹਦਾ ਹੁਣ ਕੋਈ ਵੀ ਨਹੀਂ ਆ, ਉਹਦਾ ਕੋਈ ਸਹਾਰਾ ਨਹੀਂ ਆ। ਤੁਸੀਂ ਆਪ ਸੋਚ ਕੇ ਦੇਖੋ ਇਹੋ ਜਿਹੀ ਔਰਤ ਦੇ ਉੱਤੇ ਕੀ ਬੀਤਦੀ ਹੋਊਗੀ। ਸਾਰਾ ਪਿੰਡ ਉਹਨੂੰ ਤਾਨੇ ਮਾਰਦਾ ਸੀ, ਕਈਆਂ ਤੋਂ ਉਹਨੇ ਮਦਦ ਮੰਗਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਉਹ ਉਹਦੇ ਨਾਲ ਆ ਕੇ ਨਹੀਂ ਖੜਿਆ। ਇੱਥੋਂ ਤੱਕ ਕਿ ਉਹਦੇ ਆਪਣੇ ਮਾਂ-ਬਾਪ ਵੀ ਉਹਦੇ ਉਹਦਾ ਸਾਥ ਨਹੀਂ ਸੀ ਦੇ ਰਹੇ। ਤਾਂ ਉਹ ਲੜਕੀ ਆਖਿਰਕਾਰ ਕੀ ਕਰਦੀ, ਮਜਬੂਰੀ 'ਚ ਆ ਕੇ ਉਹਨੂੰ ਸਰਪੰਚ ਦੀ ਜਿਹੜੀ ਗੱਲ ਆ ਉਹ ਮੰਨਣੀ ਪੈਂਦੀ ਆ। ਸਰਪੰਚ ਦੇ ਕੋਲ ਉਹ ਚਲੀ ਜਾਂਦੀ ਆ ਅਤੇ ਉਹਦੇ ਨਾਲ ਰਾਤ ਬਿਤਾ ਲੈਂਦੀ ਆ, ਅਤੇ ਸਰਪੰਚ ਰਾਤ ਬਿਤਾਉਣ ਤੋਂ ਬਾਅਦ ਉਹਨੂੰ ਇਹ ਧਰਵਾਸਾ ਦੇ ਦਿੰਦਾ ਕਿ ਤੇਰੇ ਜਿਹੜੇ ਵੀ ਕਾਗਜ਼ ਪੱਤਰ ਨੇ ਮੈਂ ਤਿਆਰ ਕਰ ਦੂੰਗਾ, ਤੇਰੀਆਂ ਜਿਹੜੀਆਂ ਵੀ ਲੋੜਾਂ ਨੇ, ਤੈਨੂੰ ਜਿਹੜੀ ਵੀ ਚੀਜ਼ ਦੀ ਲੋੜ ਆ ਉਹ ਮੈਂ ਸਾਰਾ ਕੁਝ ਕਰਵਾ ਦੂੰਗਾ। ਪਰ ਇਹਦੇ ਪਿੱਛੇ ਵੀ ਸਰਪੰਚ ਦਾ ਹੋਰ ਲੋਭ ਛੁਪਿਆ ਹੋਇਆ ਸੀ। ਉਹ ਹਾਲੇ ਇੱਕ ਰਾਤ ਦੇ ਵਿੱਚ ਸੰਤੁਸ਼ਟ ਨਹੀਂ ਸੀ ਹੋਇਆ, ਉਹਨੂੰ ਵਾਰ-ਵਾਰ ਵਰਤਣਾ ਚਾਹੁੰਦਾ ਸੀ, ਅਤੇ ਉਸ ਲੜਕੀ ਨੇ ਵੀ ਉਹਨੂੰ ਨਾ ਨਹੀਂ ਕੀਤੀ, ਨਾ ਕਰ ਨਹੀਂ ਸਕੀ। ਮਜਬੂਰੀ ਦੇ ਵਿੱਚ ਉਹ ਇਹੋ ਜਿਹੇ ਹਾਲਾਤ ਦੇ ਵਿੱਚ ਸੀ ਕਿ ਉਹਨੂੰ ਆਪਣਾ ਜਿਸਮ ਆ ਜਿਹੜਾ ਉਹ ਵੇਚਣਾ ਪਿਆ, ਜਿਸਮ ਸਰਪੰਚ ਨੂੰ ਭੇਂਟ ਕਰਨਾ ਪਿਆ।
ਇੱਥੇ ਲੋੜ ਇਕੱਲੇ ਸਰਪੰਚ ਦੀ ਨਹੀਂ ਸੀ, ਅੱਗੇ ਵੀ ਹੋਰ ਉੱਚ ਅਧਿਕਾਰੀ ਸੀ ਜਿਨ੍ਹਾਂ ਦੇ ਸਾਈਨ ਕਾਗਜ਼ਾਂ ਦੇ ਉੱਤੇ ਹੋਣੇ ਸੀ। ਸਰਪੰਚ ਉਹਨਾਂ ਨੂੰ ਵੀ ਇਹ ਲਾਲਚ ਦਿੰਦਾ, ਸਾਰੀ ਗੱਲ ਦੱਸਦਾ ਵਾ ਕਿ ਇਹ ਔਰਤ ਹੈ, ਇਹਦਾ ਘਰ ਵਾਲਾ ਹੈ ਨਹੀਂ, ਵਿਧਵਾ ਵਾ, ਸਾਰੇ ਪਿੰਡ ਦੇ ਵਿੱਚ ਇਹਨੂੰ ਕੋਈ ਵੀ ਮੂੰਹ ਨਹੀਂ ਲਾਉਂਦਾ, ਵੀ ਇਹਦੇ ਨਾਲ ਤੁਸੀਂ ਸਰੀਰਕ ਸੰਬੰਧ ਬਣਾ ਲਓ, ਇਹਦਾ ਕੰਮ ਕਰ ਦਿਓ। ਅੱਗੇ ਤੇਰਾਂ ਅਫਸਰ ਸੀਗੇ ਜੀ ਜਿਨ੍ਹਾਂ ਦੇ ਨਾਲ ਇਹਨੂੰ ਮਜਬੂਰ ਕੀਤਾ ਗਿਆ ਲੜਕੀ ਨੂੰ ਸਰੀਰਕ ਸੰਬੰਧ ਬਣਾਉਣ ਦੇ ਲਈ। ਤੁਸੀਂ ਇਹ ਕਹਿ ਸਕਦੇ ਹੋ ਕਿ ਜਬਰ ਜਨਾਹ ਹੀ ਹੋਇਆ ਸੀ, ਇਹ ਇੱਕ ਤਰ੍ਹਾਂ ਦਾ ਬਲਾਤਕਾਰ ਹੀ ਕਿਹਾ ਜਾ ਸਕਦਾ। ਉਸ ਭੋਲੀ ਭੋਲੀ ਔਰਤ ਦਾ ਜਿਹੜਾ ਨਜਾਇਜ਼ ਫਾਇਦਾ ਚੱਕਿਆ ਗਿਆ, ਉਹਦੇ ਕੋਲ ਕੋਈ ਵੀ ਰਾਸਤਾ ਨਹੀਂ ਸੀ ਬਚਿਆ, ਪੈਸਾ ਉਹਦੇ ਕੋਲ ਇੱਕ ਵੀ ਨਹੀਂ ਸੀ, ਹੁਣ ਇਹ ਉਹ ਜਿਉਣਾ ਚਾਹੁੰਦੀ ਸੀ। ਜਦੋਂ ਇਹ ਸਾਰਾ ਕੁਝ ਹੋ ਜਾਂਦਾ ਵਾ ਤਾਂ ਚਲੋ ਉਹਦਾ ਜਿਹੜਾ ਕਾਗਜ਼ੀ ਕੰਮ ਆ ਉਹ ਤਾਂ ਸਿਰੇ ਲੱਗ ਜਾਂਦਾ, ਪਰ ਇੱਥੇ ਕਹਾਣੀ ਆ ਜਿਹੜੀ ਉਹ ਮੋੜ ਲੈਂਦੀ ਆ। ਕਹਿੰਦੇ ਆ ਕਿ ਜਦੋਂ ਰੱਬ ਦੀ ਸੋਟੀ ਵੱਜਦੀ ਆ ਆਵਾਜ਼ ਨਹੀਂ ਕਰਦੀ, ਸਾਰੇ ਜਿਹੜੇ ਸਵਰਗ ਨਰਕ ਆ ਤੁਹਾਨੂੰ ਇੱਥੇ ਹੀ ਭੋਗਣੇ ਪੈਂਦੇ ਆ। ਹੁਣ ਉਹਨਾਂ ਨੇ ਜਿਹੜੇ ਪਾਪ ਕੀਤੇ ਸੀ ਉਹਨਾਂ ਦੀ ਸਜ਼ਾ ਉਹ ਤੇਰਾਂ ਅਫਸਰ ਤੇ ਇੱਕ ਸਰਪੰਚ ਨੂੰ ਇੱਥੇ ਹੀ ਮਿਲ ਜਾਂਦੀ ਆ। ਕਿਵੇਂ? ਉਹ ਔਰਤ ਨਾ ਹੁਣ ਬਿਮਾਰ ਰਹਿਣ ਲੱਗ ਗਈ, ਮਤਲਬ ਉਹਨੂੰ ਵੀ ਕੁਝ ਲੱਛਣ ਇਹੋ ਜਿਹੇ ਦਿਖਣ ਲੱਗ ਗਏ ਜਿਹੜੇ ਸੇਮ ਉਹਦੇ ਘਰ ਵਾਲੇ ਨੂੰ ਸੀਗੇ। ਉਹ ਲੋਕਲ ਡਾਕਟਰਾਂ ਦੇ ਕੋਲ ਜਾਂਦੀ ਆ, ਦਵਾਈ ਖਾਂਦੀ ਆ, ਕੋਈ ਚਾਰ ਦਿਨ ਦੀ ਦਵਾਈ ਦੇ ਰਿਹਾ, ਕੋਈ ਪੰਜ ਦਿਨ ਦੀ ਦੇ ਰਿਹਾ, ਕੋਈ ਹਫ਼ਤੇ ਦੀ ਦੇ ਰਿਹਾ। ਉਹ ਖਾ ਕੇ ਵੀ ਉਹਨੂੰ ਕੋਈ ਫਰਕ ਨਹੀਂ ਪੈ ਰਿਹਾ, ਉਹ ਲੱਛਣ ਨਹੀਂ ਜਾ ਰਹੇ ਉਹਦੇ, ਉਹ ਬਹੁਤ ਪਰੇਸ਼ਾਨ ਹੋ ਚੁੱਕੀ ਆ। ਪਰੇਸ਼ਾਨ ਹੋ ਕੇ ਸਰਪੰਚ ਦੇ ਕੋਲ ਜਾਂਦੀ ਆ ਉਹ ਤੇ ਉਹਨੂੰ ਆਪਣੀ ਸਮੱਸਿਆ ਦੱਸਦੀ ਆ ਕਿ ਮੇਰਾ ਜਿਹੜਾ ਸਰੀਰ ਆ ਉਹ ਠੀਕ ਨਹੀਂ ਆ, ਮੈਂ ਕੁਝ ਦਿਨਾਂ ਤੋਂ ਠੀਕ ਫੀਲ ਨਹੀਂ ਕਰ ਰਹੀ, ਮੇਰੇ ਕੋਲ ਕੋਈ ਪੈਸਾ ਨਹੀਂ ਆ, ਜਿਹੜੇ ਮਾੜੇ ਮੋਟੇ ਪੈਸੇ ਸੀ ਮੈਂ ਪਿੰਡ ਦੇ ਡਾਕਟਰਾਂ ਨੂੰ ਦੇ ਚੁੱਕੀ ਆ, ਉਹ ਦਵਾਈ ਮੇਰੇ ਤੇ ਅਸਰ ਨਹੀਂ ਕਰ ਰਹੀ, ਮੇਰਾ ਇਲਾਜ ਕਰਵਾ ਦਿਓ। ਸਰਪੰਚ ਕਹਿੰਦਾ ਵੀ ਚਲੋ ਹੁਣ ਜੇ ਇਹਨੂੰ ਵਰਤਿਆ ਵਾ ਇੰਨੇ ਦਿਨ ਵੀ ਇਹ ਵੀ ਕਰ ਦਿੰਦੇ ਆ। ਉਹ ਕਹਿੰਦਾ ਕੋਈ ਗੱਲ ਨਹੀਂ, ਆ ਜਾ ਮੈਂ ਤੇਰਾ ਇਲਾਜ ਕਰਾ ਦਿੰਦਾ। ਉਹਨੂੰ ਆਪ ਨਾਲ ਸ਼ਹਿਰ ਲੈ ਕੇ ਜਾਂਦਾ, ਸ਼ਹਿਰ ਦੇ ਸਰਕਾਰੀ ਹਸਪਤਾਲ ਤੋਂ ਉਹਨੂੰ ਦਵਾਈ ਦਵਾ ਦਿੰਦਾ। ਉੱਥੇ ਦੇ ਜਿਹੜੇ ਸ਼ਹਿਰੀ ਡਾਕਟਰ ਸੀਗੇ ਉਹਨੂੰ ਪੰਜ ਦਿਨ ਦੀ ਦਵਾਈ ਦਿੰਦੇ ਨੇ। ਪੰਜ ਦਿਨ ਉਹ ਜਿਹੜੀ ਲੜਕੀ ਆ ਦਵਾਈ ਖਾਂਦੀ ਆ, ਉਹਨੂੰ ਫੇਰ ਵੀ ਕੋਈ ਫਰਕ ਨਹੀਂ ਪੈਂਦਾ। ਸਰਪੰਚ ਦੇ ਕੋਲ ਫੇਰ ਜਾਂਦੀ ਆ, ਉਹਨੂੰ ਕਹਿੰਦੀ ਆ ਵੀ ਮੈਨੂੰ ਹਾਲੇ ਵੀ ਬਿਲਕੁਲ ਇੱਕ ਦੋ ਪਰਸੈਂਟ ਵੀ ਫਰਕ ਨਹੀਂ ਹੈਗਾ। ਸਰਪੰਚ ਉਹਨੂੰ ਫੇਰ ਡਾਕਟਰਾਂ ਦੇ ਕੋਲ ਲੈ ਕੇ ਜਾਂਦਾ, ਉਹ ਡਾਕਟਰ ਉਹਦੇ ਜਾਣਕਾਰ ਸੀਗੇ ਤੇ ਉਹਨਾਂ ਨੂੰ ਸਾਰੀ ਇਹ ਦੱਸਦਾ ਵਾ ਸਮੱਸਿਆ ਕਿ ਇਹਨੇ ਕਈ ਦਵਾਈਆਂ ਖਾ ਲਈਆਂ, ਇਹਨੂੰ ਫਰਕ ਨਹੀਂ ਪੈ ਰਿਹਾ। ਤਾਂ ਉੱਥੇ ਦੇ ਡਾਕਟਰ ਇਹ ਕਹਿੰਦੇ ਨੇ ਕਿ ਇਹਦਾ ਜਿਹੜਾ ਆਪਾਂ ਬਲੱਡ ਟੈਸਟ ਕਰਦੇ ਹਾਂ, ਖੂਨ ਦੇ ਟੈਸਟ ਲੈਂਦੇ ਹਾਂ ਤੇ ਬਿਮਾਰੀ ਆਪਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹ ਲੱਛਣ ਕਿਉਂ ਨਹੀਂ ਜਾ ਰਹੇ। ਤੇ ਜਦੋਂ ਉਹਦੇ ਸਾਰੇ ਕੁੱਲ ਮਿਲਾ ਕੇ ਖੂਨ ਦੇ ਟੈਸਟ ਕੀਤੇ ਜਾਂਦੇ ਆ ਤਾਂ ਦੋਸਤੋ ਹੈਰਾਨ ਹੋ ਜਾਂਦੇ ਆ ਡਾਕਟਰ ਤੇ ਜਿਹੜੀਆਂ ਸਰਪੰਚ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਸੁਣ ਕੇ, ਕਿਉਂਕਿ ਉਹ ਜਿਹੜੀ ਲੜਕੀ ਸੀ ਉਹ ਐਚ ਆਈ ਵੀ ਪੋਜ਼ੀਟਿਵ ਸੀ, ਯਾਨੀ ਕਿ ਉਹਨੂੰ ਏਡਜ਼ ਵਰਗੀ ਨਾਮੁਰਾਦ ਬਿਮਾਰੀ ਸੀ।
ਸਰਪੰਚ ਡਾਕਟਰ ਨੂੰ ਕਹਿੰਦਾ ਕਿ ਇਹ ਨਹੀਂ ਹੋ ਸਕਦਾ। ਹੁਣ ਡਾਕਟਰ ਨੂੰ ਇਹ ਪਤਾ ਸੀ ਸਾਰਾ, ਉਹਦੇ ਜਿਹੜੇ ਕਾਲੇ ਕਾਰਨਾਮਿਆਂ ਬਾਰੇ ਵੀ ਪਤਾ ਸੀ ਡਾਕਟਰ ਨੂੰ, ਪਰ ਡਾਕਟਰ ਕਹਿੰਦਾ ਕਿ ਇਹ ਸਹੀ ਆ। ਪਰ ਫਿਰ ਵੀ ਸਰਪੰਚ ਦੇ ਕਹਿਣ ਤੇ ਇੱਕ ਵਾਰ ਦੁਬਾਰਾ ਟੈਸਟ ਕਰਦਾ। ਦੁਬਾਰਾ ਟੈਸਟ ਕਰਨ ਦੇ ਉੱਤੇ ਫਿਰ ਸੇਮ ਰਿਪੋਰਟ ਆਉਂਦੀ ਆ ਤੇ ਸਰਪੰਚ ਪੂਰੀ ਤਰ੍ਹਾਂ ਦੇ ਨਾਲ ਹੁਣ ਘਬਰਾ ਜਾਂਦਾ ਤੇ ਨਾਲ ਹੀ ਆਪਣਾ ਬਲੱਡ ਟੈਸਟ ਕਰਾਉਂਦਾ ਵਾ, ਤਾਂ ਉਹ ਵੀ ਐਚ ਆਈ ਵੀ ਪੋਜ਼ੀਟਿਵ ਆ ਜਾਂਦਾ ਵਾ। ਸਾਰੇ ਪਿੰਡ ਦੇ ਵਿੱਚ ਇਹ ਗੱਲ ਉੱਡ ਗਈ, ਮੀਡੀਆ ਤੱਕ ਇਹ ਗੱਲ ਪਹੁੰਚਦੀ ਆ। ਜਿਹੜੇ ਤੇਰਾਂ ਅਧਿਕਾਰੀ ਜਿਨ੍ਹਾਂ ਨੇ ਇਸ ਲੜਕੀ ਦੇ ਨਾਲ ਸਬੰਧ ਬਣਾਏ ਸੀ, ਉਹਨਾਂ ਤੱਕ ਇਹ ਗੱਲ ਪਹੁੰਚਦੀ ਆ। ਉਹ ਵੀ ਥਰ-ਥਰ ਕੰਬਦੇ ਆ। ਉਹਨਾਂ ਨੂੰ ਵੀ ਐਂ ਲੱਗਦਾ ਵੀ ਉਹਨਾਂ ਨੇ ਜ਼ਿੰਦਗੀ ਆਪਣੀ ਖੂਹ ਦੇ ਵਿੱਚ ਪਾ ਲਈ, ਕੁਦਰਤ ਨੇ ਉਹਨਾਂ ਨੂੰ ਬਹੁਤ ਵੱਡੀ ਸਜ਼ਾ ਦੇਤੀ ਆ। ਜਦੋਂ ਸਾਰੇ ਬਲੱਡ ਟੈਸਟ ਕਰਾਉਂਦੇ ਨੇ ਤਾਂ ਤੇਰਾਂ ਦੇ ਤੇਰਾਂ ਜਿਹੜੇ ਉਹ ਅਧਿਕਾਰੀ, ਜਿਹੜੇ ਉਹ ਅਫਸਰ ਸੀ, ਉਹ ਐਚ ਆਈ ਵੀ ਪੋਜ਼ੀਟਿਵ ਪਾਏ ਜਾਂਦੇ ਨੇ। ਇਹ ਗੱਲ ਬਹੁਤ ਜ਼ਿਆਦਾ ਉਸ ਸਮੇਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਇਹ ਜਿਹੜੀ ਯੂਪੀ ਦੀ ਘਟਨਾ ਵਾ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਫੈਲੀ ਸੀ। ਬਹੁਤ ਜਣਿਆਂ ਨੇ ਇਹ ਪੋਸਟਾਂ ਪਾਈਆਂ ਸੀ ਇਸ ਘਟਨਾ ਦੇ ਬਾਰੇ। ਇਸ ਤੋਂ ਬਾਅਦ ਜੀ ਇਹ ਕੀ ਹੋਣਾ ਸੀਗਾ, ਉਹ ਸਾਰੇ ਅਧਿਕਾਰੀਆਂ ਨੂੰ ਇਹ ਨਹੀਂ ਪਤਾ ਕਿ ਹੁਣ ਉਹਨਾਂ ਕੋਲ ਕਿੰਨੇ ਦਿਨ ਜ਼ਿੰਦਗੀ ਦੇ ਬਚੇ ਆ, ਕਿੰਨੇ ਨਹੀਂ। ਨਾ ਇਹ ਸਰਪੰਚ ਨੂੰ ਪਤਾ। ਉਹਨਾਂ ਦਾ ਜਿਉਣਾ ਵੀ ਜਿੰਨੇ ਦਿਨ ਸੀਗਾ ਉਹ ਮਰਿਆਂ ਵਰਗਾ ਹੀ ਸੀ। ਸੋ ਰੱਬ ਨੇ ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦੇਤੀ ਸੀ। ਪਰ ਦੁੱਖ ਦੀ ਗੱਲ ਇਹ ਸੀ, ਉਸ ਔਰਤ ਕੋਲ ਵੀ ਪਤਾ ਨਹੀਂ ਹੁਣ ਕਿੰਨਾ ਸਮਾਂ ਬਾਕੀ ਸੀ ਤੇ ਕਿੰਨਾ ਨਹੀਂ। ਉਸ ਬਿਮਾਰੀ ਨੇ ਕਦੋਂ ਉਹਨੂੰ ਮੌਤ ਦੇ ਘਾਟ ਉਤਾਰ ਦੇਣਾ ਸੀ, ਇਹ ਵੀ ਪਤਾ ਨਹੀਂ ਸੀ। ਤੇ ਹੁਣ ਪਿੰਡ ਵਾਲੇ ਇਹ ਗੱਲਾਂ ਕਰ ਰਹੇ ਸੀ ਕਿ ਆਖਰ ਇਹ ਬਿਮਾਰੀ ਇਸ ਔਰਤ ਕੋਲ ਆਈ ਕਿੱਦਾਂ? ਤਾਂ ਇਹ ਗੱਲਾਂ ਹੋਈਆਂ ਕਿ ਇਹਦਾ ਘਰ ਵਾਲਾ ਜਦੋਂ ਮੁੰਬਈ ਰਹਿੰਦਾ ਸੀ, ਉੱਥੇ ਬਾਹਰ ਉਹਨੇ ਮੂੰਹ ਮਾਰਿਆ ਕਿਤੇ, ਇਕੱਲਾ ਰਹਿੰਦਾ ਸੀ, ਤਾਂ ਉਹਨੂੰ ਜਿਹੜੀ ਏਡਜ਼ ਦੀ ਬਿਮਾਰੀ ਹੋਈ, ਉਹਦੇ ਤੋਂ ਇਸ ਦੀ ਘਰਵਾਲੀ ਨੂੰ ਹੋਈ ਤੇ ਇਹਦੀ ਘਰਵਾਲੀ ਨੇ ਬਾਅਦ ਦੇ ਵਿੱਚ ਜਿਹੜੇ ਲੋਕਾਂ ਨਾਲ ਸੰਬੰਧ ਬਣਾਏ ਉਹਨਾਂ ਨੂੰ ਹੋ ਗਈ। ਸੋ ਦੋਸਤੋ, ਇਸ ਘਟਨਾ ਤੋਂ ਸਿੱਖਣ ਵਾਲੀ ਗੱਲ ਇਹ ਆ ਕਿ ਬੁਰੇ ਕੰਮਾਂ ਦੇ ਬੁਰੇ ਨਤੀਜੇ, ਇਹ ਤਾਂ ਹੈਗਾ ਹੀ ਆ। ਇੱਕ ਸਿੱਖਿਆ ਇਹਦੇ ਘਰ ਵਾਲੇ ਤੋਂ ਲੈ ਲੈਣੀ ਚਾਹੀਦੀ ਆ ਕਿ ਕਦੇ ਵੀ ਆਪਾਂ ਕਿਤੇ ਵੀ ਰਹੀਏ, ਆਪਣੇ ਆਪਣੀ ਜਿਹੜਾ ਲਾਈਫ ਪਾਰਟਨਰ ਆ ਉਹਦੇ ਉਹਦੇ ਲਈ ਵਫਾਦਾਰ ਰਹਿਣਾ ਚਾਹੀਦਾ। ਕਿਤੇ ਵੀ ਤੁਸੀਂ ਜਾ ਕੇ ਆਪਣੀ ਆਪਣੀ ਹਵਸ ਪੂਰੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਉਹਦੇ ਨਤੀਜੇ ਇਹ ਹੋ ਸਕਦੇ ਨੇ। ਤੁਸੀਂ ਆਪੋ ਆਪਣਾ ਖਿਆਲ ਰੱਖੋ। ਤੇ ਜਿਹੜੇ ਬੰਦੇ ਰਿਸ਼ਵਤ ਲੈਂਦੇ ਨੇ, ਗਲਤ ਕੰਮ ਕਰਦੇ ਨੇ, ਕੁਦਰਤ ਨੇ ਉਹਨੂੰ ਸਜ਼ਾ ਉਹਨਾਂ ਨੂੰ ਕਿਵੇਂ ਦਿੱਤੀ, ਇਹ ਵੀ ਤੁਹਾਡੇ ਸਾਹਮਣੇ ਆ ਇਸ ਸੱਚੀ ਕਹਾਣੀ ਦੇ ਰਾਹੀਂ। ਸੋ ਤੁਹਾਡੇ ਕੀ ਵਿਚਾਰ ਨੇ, ਜਰੂਰ ਦੱਸਿਓ। ਕਿਵੇਂ ਲੱਗੀ ਅੱਜ ਦੀ ਇਹ ਸੱਚੀ ਘਟਨਾ, ਇਹਦੇ ਬਾਰੇ ਵੀ ਮੈਨੂੰ ਕਮੈਂਟ ਜਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।